ਮੇਰਾ ਨਾਮ ਹਰਨੇਕ ਸਿੰਘ ਹੈ ਜੀ ਪਿੰਡ ਮੇਰਾ ਕਘਿਆਣਾ ਜੀ ਜ਼ਿਲ੍ਹਾ ਫਰੀਦਕੋਟ ਨਸ਼ਾ ਭਾਜੀ ਮੈਂ 7-8 ਸਾਲ ਕੀਤਾ ਜੀ ਨਸ਼ਾ ਵੀ ਕੋਈ ਮਾੜਾ ਮੋਟਾ ਨਸ਼ਾ ਨਹੀਂ ਜੀ ਚਿੱਟਾ ਕਰਦਾ ਸੀ ਮੈਂ ਟੀਕੇ ਲਾਉਂਦਾ ਸੀ ਬਾਈ ਤੇ ਡੋਜ਼ ਮੇਰੀ ਕਹਿੰਦਾ ਭਾਬ ਇੱਥੋਂ ਤੱਕ ਹੋ ਚੁੱਕੀ ਸੀਗੀ ਵੀ ਮੈਂ ਚੀਜ਼ ਨਹੀਂ ਸੀ ਦੇਖਦਾ ਕੋਈ ਚੀਜ਼ ਜੇ ਕੋਈ ਪਈ ਆ ਮੈਂ ਨਹੀਂ ਦੇਖਣਾ ਯਾਰ ਇੰਨੇ ਮੁੱਲ ਦੀ ਆ ਇਹ ਯਾਰ ਇੰਨੇ ਮੁੱਲ ਦੀ ਆ ਮੈਂ ਬਈ ਵੇਚ ਦੇਣੀ ਕਿਉਂਕਿ ਮੈਨੂੰ ਚੱਟਾ ਦਿੰਦਾ ਸੀ ਮੈਂ ਜੋ ਕੋਈ ਚੀਜ਼ ਦੇਖਦਾ ਸੀ ਫੋਨ ਪਿਆ ਕੋਈ ਵੀਕਲ ਖੜਾ ਕੋਈ ਹੋਰ ਚੀਜ਼ ਪਈ ਮੈਨੂੰ ਚੱਟਾ ਦਿੰਦਾ ਵੀਰ ਇਹ ਚੀਜ਼ ਇੰਨੇ ਪੈਸਿਆਂ ਦੀ ਹੈਗੀ ਆ ਆ ਇਹ ਵੇਚ ਦੂੰਗਾ ਮੈਂ ਤੇ ਆ ਮੈਨੂੰ ਇੰਨੇ ਕ ਪੈਸੇ ਮਿਲ ਜਾਣਗੇ ਕਹਿੰਦਾ ਭਾਬ ਬਈ ਬਹੁਤ ਹੀ ਜ਼ਿਆਦਾ ਮੈਂ ਗਾਂ ਤਸ ਚੁੱਕਿਆ ਸੀਗਾ ਬਹੁਤ ਹੀ ਜ਼ਿਆਦਾ ਇੱਥੋਂ ਤੱਕ ਕਿ ਖਤਮ ਹੋ ਗਿਆ ਸੀ ਮੈਂ 8 9 ਵਾਰ ਹੀ ਮੈਂ ਹੈਂਗ ਹੋਇਆ ਖਤਮ ਜਮਾ ਨੀਲਾ ਹੋ ਗਿਆ ਸੀ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਬਈ ਲੈ ਜਾਓ ਜਾ ਕੇ ਖਤਮ ਆ ਜਾਵਾਂ ਕਹਾਣੀ ਇਹਦੀ 18ਵੇਂ ਸਾਲ 'ਚ ਮੈਂ ਲੱਗ ਗਿਆ ਸੀ 17ਵੇਂ 'ਚ ਮੈਂ ਸੈਕਟਰ ਸੁਕਟਾਂ ਪੀਣ ਲੱਗ ਗਿਆ ਸੀਗਾ 17ਵੇਂ 'ਚ ਤੱਕ ਮੈਂ 9ਵੀਂ 10ਵੀਂ 'ਚ ਪੜਦਾ ਸੀਗਾ ਬਈ ਤੇ ਸਾਡੇ ਸਕੂਲ ਗੇਮਾਂ ਹੋਈਆਂ ਤੇ ਨਾਲ ਉੱਥੇ ਮੁੰਡਾ ਕੋਈ ਨਾਲ ਸਮਾਨ ਲਾਉਂਦਾ ਸੀ ਉਹ ਗਾਂਹ ਦੀਆਂ ਨਾਲ ਮੁੰਡਿਆਂ ਦੇ ਜਾਵੜਿਆ ਨੈਰੋ ਸਟੇਡੀਅਮ ਗੇਮਾਂ ਹੋਈਆਂ ਉਹ ਬਾਈ ਟੀਕੇ ਲਾਉਂਦਾ ਸੀ ਮੁੰਡਾ ਪੰਨੀ ਤੇ ਲਾਉਂਦਾ ਕਿਉਂਕਿ ਉਹ ਟੀਕੇ ਨਾਲ ਹੀ ਟੀਕੇ ਵਾਲੇ ਨਾਲ ਮੇਰੀ ਸੰਗਤ ਹੋਈ ਤੇ ਉਹ ਸੰਗਤ ਹਿਸਾਬ ਨਾਲ ਫਿਰ ਉਹ ਟੀਕੇ ਹੀ ਉਹਨੇ ਮੈਨੂੰ ਸ਼ੁਰੂ ਕਰਵਾਤੀ ਉਸ ਬੰਦੇ ਨੇ ਕਹਿੰਦਾ ਭਾਬ ਜਿਉ ਪੰਨੀ ਤੇ ਲਾਉਂਦਾ ਹੁੰਦਾ ਤਾਂ ਮੈਂ ਵੀ ਪੰਨੀ ਤੇ ਲਾਉਣਾ ਸੀ ਉਹ ਬੰਦੇ ਨੇ ਪਹਿਲੀ ਵਾਰ ਮੈਨੂੰ ਚਿੱਟੇ ਦਾ ਟੇਸਟ ਹੀ ਦਿਖਾਇਆ ਜੀ ਟੀਕਾ ਮੇਰੇ ਲਾਇਆ ਉਹ ਬੰਦੇ ਨੇ ਕਹਿੰਦਾ ਭਾਬ ਫਾਇਦੇ ਇੰਨੇ ਕ ਗਨਾ ਤੇ ਵੀ ਯਾਰ ਇਹ ਕੁਆਂਟਲ ਫੀਮ ਚੋਂ ਨਿਕਲਦਾ ਆ ਅਖਾ ਯਾਰ ਫੀਮ ਦਾ ਸ਼ਾਈ ਨਸ਼ਾ ਵੀ ਚੱਲ ਚੰਗਾ ਹੋਊਗਾ ਨਸ਼ਾ ਤੇ ਪਾ ਕੁਆਂਟਲ ਫੀਮ ਚੋਂ 5 ਕਿਲੋ ਨਿਕਲਦਾ ਉਹ ਬੰਦੇ ਨੇ ਇੰਨਾ ਕ ਸ ਉੱਥੇ ਇਨਵੈਸਟ ਕਰਤਾ ਉਹਦੇ ਵਿੱਚ ਬਹੁਤ ਜ਼ਿਆਦਾ ਉਹ ਬੰਦੇ ਨੇ ਸਾਨੂੰ ਇੱਕ ਹਫਤਾ ਦੋ ਹਫਤੇ ਆਦੇ ਕੋਲੋਂ ਨਸ਼ਾ ਕਰਵਾਇਆ ਆਪਦੀ ਜੇਬ ਚੋਂ ਅਸੀਂ 1 ਰੁਪਿਆ ਨਹੀਂ ਘਰੋਂ ਲਾਇਆ ਜੀ ਕਹਿੰਦਾ ਭਾਬ ਉਹਦੀ ਹਫਤਾ ਤੱਕ ਕੀਤੀ ਇਨਵੈਸਟਮੈਂਟ ਉਹਨੂੰ 2 ਸਾਲ ਨਸ਼ਾ ਕਰਾ ਗਈ ਉਸ ਬੰਦੇ ਨੂੰ ਪੈਸੇ ਆਪ ਕਰਨੇ ਜੀ ਸਮਾਨ ਉਹਨੂੰ ਲਵਾਉਣਾ ਸਿਰਫ ਇੱਕ ਟੀਕਾ ਲਾਉਣ ਦੇ ਮਾਰੇ ਵੀ ਮੈਨੂੰ ਟੀਕਾ ਨਹੀਂ ਸਿਲਾਉਣਾ ਆਉਂਦਾ ਖੁਦ ਨੂੰ ਉਹ ਤੋਂ ਮੈਂ ਟੀਕਾ ਲਵਾਉਂਦਾ 2 ਸਾਲ ਉਹ ਬੰਦੇ ਨੂੰ ਚਿੱਟਾ ਕਰਾਇਆ ਕਿੰਨਾ ਪੈਸੇ ਦੀ ਤਾਂ ਭਾਜੀ ਕੋਈ ਸੀਮਾ ਨਹੀਂ ਗਈ ਜੀ ਐਂ ਜੋੜ ਲਈ ਤਾਂ ਬਹੁਤ ਕੁਝ ਗਵਾਚ ਗਿਆ ਜੀ ਨੇਰੇ ਚ ਤੇ ਪਲਾਟ ਸੀਗਾ ਜੀ ਮੁਕਸਰ ਰੋਡ ਤੇ ਉਹ ਵੇਚਦਾ ਜੀ ਟਰੈਕਟਰ ਟਰਾਲੇ ਸੀਗੇ ਆਪਣੇ ਤੰ ਉਹ ਲੱਗੇ ਸੀਗੇ ਪੱਕੇ ਪੱਠੇ ਤੇ ਉਹ ਵੇਜ ਬੂਜ ਤੇ ਵਹੀਕਲ ਵੇਚਤੇ ਜੀ ਇੱਕ ਵਹੀਕਲ ਥਾਣੇ ਖੜਾ ਜੀ ਬੁਲਟ ਸੀਗਾ ਜੀ ਬੁਲਟ ਵੇਚਦਾ ਜੀ ਪੁੱਠੇ ਘੇਰਾਂ ਵਾਲਾ ਜੀ ਤਾਂ ਥਾਂ ਥੋਂ ਕੁਛ ਨਹੀਂ ਕਹਿੰਦਾ ਭਾਉ ਛੱਡਾ ਜਿਹੜੀ ਚੀਜ਼ ਆਉਂਦੀ ਸੀ ਵੇਚ ਦਿੰਦਾ ਈ ਡਾੜੀ ਨੇ ਲੋਨ ਕਰਾਏ 6-7 ਲੱਖ ਦਾ 8 ਲੱਖ ਦਾ 10 ਲੱਖ ਦਾ ਉਹ ਲੋਨ ਲਾਣ ਵੀ ਸਭ ਮੇਰੇ ਜੀ ਗਈ ਸੈਂਟਰਾਂ ਚ ਫੀਸਾਂ ਗਈਆਂ ਸਭ ਕੁਝ ਸੈਂਟਰਾਂ ਕੰਗਾਲ ਕਰਤਾ ਹੀ ਬਿਲਕੁਲ ਸਾਨੂੰ ਜੀ ਤੇ ਆਪ ਵੀ ਨਸ਼ੇ 'ਚ ਇੱਥੋਂ ਤੱਕ ਰੜ ਚੁੱਕੇ ਸੀਗੇ ਵੀ ਕਈ ਵਾਰੀ ਤਾਂ ਜੇਬ 'ਚ 20 ਰੁਪਏ ਨੇ ਹੁੰਦੇ ਸੀਗੇ ਜਿਹੜੀ ਸਹੀ ਗੱਲ ਹੈ ਜੀ ਮੈਂ ਨੈਸ਼ਨਲ ਕਬੱਡੀ ਦਾ ਪਲੇਅਰ ਰਿਆ ਜੀ ਸਟੇਟ ਲੈਵਲ ਤੱਕ ਮੈਂ ਖੇਡਿਆ ਜੀ ਮੇਰੇ ਕੋਲ ਸਰਟੀਫਿਕੇਟ ਵੀ ਨੈਸ਼ਨਲ 'ਚੋਂ ਮੈਂ ਬਾਹਰ ਹੋ ਗਿਆ ਸੀਗਾ ਜੀ ਤੇ ਬੱਸ ਫਿਰ ਕਬੱਡੀ ਕਿੱਥੇ ਜਾਣੀ ਸੀਗੀ ਜਦੋਂ ਨਸ਼ੇ 'ਚ ਪੈ ਗਏ ਖਤਮ ਬੱਸ ਕਬੱਡੀ ਕਬੂਡੀ ਤੁਰਿਆ ਮਸਾ ਜਾਂਦਾ ਸੀਗਾ ਜੀ ਕਬੱਡੀ ਬੰਦਾ ਕਿੱਥੋਂ ਖੇਡ ਲੂਗਾ ਜੀ ਇਹ ਭਾਜੀ ਮੈਂ ਇਹ ਗੱਲ ਕਹਿਣੀ ਚਾਹਣਾ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਹੁਣ ਕਈ ਬੰਦੇ ਇਦਾਂ ਦੇ ਆ ਡੈਕਟ ਉਹਨਾਂ ਦੇ ਘਰ ਦੇ ਉਹਨਾਂ ਨੂੰ ਸੈਂਟਰਾਂ ਦੇ ਗੇਟ 'ਚ ਪਾਈ ਬੈਠੇ ਆ ਦੁਨੀਆ ਤੇ ਜੀ ਨਾ ਕੋਈ ਸੈਂਟਰ ਆ ਜਿਹੜਾ ਬੰਦੇ ਨੂੰ ਨਸ਼ਾ ਛਡਾ ਸਕੇ ਨਾ ਕੋਈ ਡਾਕਟਰ ਆ ਜੀ ਨਾ ਕੋਈ ਦਵਾਈ ਆ ਆ ਫੇਸਬੁੱਕ ਤੇ ਐਡਾ ਹੀ ਪਾਉਂਦੇ ਆ ਪਹਿਲੇ ਦਿਨ ਤੋਂ ਨਸ਼ਾ ਬੰਦ ਪਹਿਲੇ ਦਿਨ ਤੋਂ ਤੋੜ ਖਤਮ ਆਯੁਰਵੇਦਿਕ ਦਵਾਈ ਹੈ ਵੀ ਕਹਿੰਦਾ ਭਾਬਾ ਯਾਰ ਤੁਸੀਂ ਸਰੀਰਕ ਤੋੜ ਤਾਂ ਚੱਕ ਦੋਗੇ ਬੰਦੇ ਦੀ ਤੇ ਮਾਨਸਿਕ ਤੋੜ ਕਿਵੇਂ ਚੱਕੋਗੇ ਦਿਮਾਗ ਥੋੜੀ ਬਦਲ ਦੇਉਗੇ ਹੁਣ ਕਈ ਬੰਦੇ ਬਲੱਡ ਚੇਂਜ ਕਰਾ ਲੈਂਦੇ ਆ ਹੁਣ ਚਿਪਾਂ ਚਿਪਾਂ ਦੀ ਟੈਕਨੋਲੋਜੀ ਚ ਚਿਪ ਪਵਾ ਲੈਣ ਦੇ ਨਸ਼ਾ ਨਹੀਂ ਹੁੰਦਾ ਚਲੋ ਸਭ ਕੁਝ ਬਦਲਿਆ ਜਾਂਦਾ ਪਰ ਜਿਹੜਾ ਦਿਵਤੇ ਦਿਮਾਗ ਆਣਾ ਇਹ ਨਹੀਂ ਬਦਲਿਆ ਜਾਂਦਾ ਆਪਣਾ ਜੇ ਦਿਮਾਗ ਚ ਹੈਗਾ ਤਾਂ ਬੰਦੇ ਨੇ ਕਰਨਾ ਹੀ ਕਰਨਾ ਜੀ ਕੀੜਾ ਹੈਗਾ ਉਹ ਪਰ ਮੇਰੀ ਮਾਤਾ ਨੇ ਮੇਰੇ ਨਾਲ ਵਕਤ ਬਹੁਤ ਜਿਆਦਾ ਵੇਖਿਆ ਜੀ ਮਾੜਾ ਮੈਂ ਸੈਂਟਰ ਚ ਹੁੰਦਾ ਸੀਗਾ ਜੀ ਤੇ ਮੈਂ ਉੱਥੇ ਥੱਲੇ ਪੈਂਦਾ ਹੁੰਦਾ ਸੀ ਫਰਸ਼ ਤੇ ਜਿੰਨਾ ਚਿਰ ਮੈਂ ਸੈਂਟਰ ਚ ਰਹਾ ਮੇਰੀ ਮਾਤਾ ਥੱਲੇ ਪੈਂਦੀ ਰਹੀ ਘਰੇ ਬੈੱਡ ਤੋਂ ਉਹਨੇ ਥੱਲੇ ਵਿਛਾਣਾ ਉਹਨੇ ਕਿਹਾ ਮੇਰਾ ਪੁੱਤ ਥੱਲੇ ਪਿਆਊਗਾ ਤੇ ਮੈਂ ਵੀ ਥੱਲੇ ਹੀ ਪਾਉਂਗੀ ਇਸ ਤਰ੍ਹਾਂ ਦਾ ਉਹਨੇ ਵਕਤ گزارਾ ਜੀ ਮੈਨੂੰ ਪਿਆਰ ਇੰਨਾ ਕਿ ਜ਼ਿਆਦਾ ਉਹ ਕਰਦੀ ਆ ਜੀ ਤੇ ਉਹਨੇ ਕੱਲਾ-ਕੱਲਾ ਜੀ ਸਾਡੇ ਘਰ ਦਾ ਨੂੰ ਬੁਲਾਉਣਾ ਹਟ ਗਿਆ ਤੋ ਇਹਦਾ ਸਾਥ ਦੇਣੀ ਹੈ ਵੀ ਛੱਡਦਾ ਤਾਂ ਹੈ ਨਹੀਂ ਨਸ਼ਾ ਤੇ ਉਹਨੇ ਉਮੀਦ ਨਹੀਂ ਹਾਰੀ ਉਹਨੇ ਆਖੇ ਸੀ ਵੀ ਇੱਕ ਦਿਨ ਇਹ ਬਹੁਤ ਵੱਡਾ ਬੰਦਾ ਬਣੂਗਾ ਤੇ ਇਹ ਨਸ਼ੇ ਤੋਂ ਵੀ ਬਾਹਰ ਆ ਜਾ ਉਹਨੇ ਉਮੀਦ ਨਹੀਂ ਛੱਡੀ ਵੀ ਮੈਂ ਉਹਨੂੰ ਛੁੜਵਾ ਕੇ ਹੀ ਰਹਿਣਾ ਉਹ ਇਸ ਤਰ੍ਹਾਂ ਕਹਿੰਦੀ ਸੀ ਵੀ ਨਸ਼ਾ ਇੱਕ ਬਿਮਾਰੀ ਆ ਤੇ ਇਹ ਪੇਸ਼ੈਂਟ ਆ ਉਹ ਮੈਨੂੰ ਐਜ਼ ਅ ਪੇਸ਼ੈਂਟ ਡੀਲ ਕਰਦੀ ਰਹੀ ਹੈ ਜੀ ਮੈਂ ਪੈਣਾ ਮੈਨੂੰ ਦੋ ਦੋ ਤਿੰਨ ਤਨੜੀ ਵੇਖ ਕੇ ਜਾਣਾ ਦੁੱਧ ਦੇਣਾ ਦਵਾਈ ਦੇਣੀ ਸਭ ਕੁਝ ਉਹਨੇ ਮੈਨੂੰ ਮਾਦਾ ਨੇ ਮੇਰੀ ਨੇ ਪ੍ਰੋਵਾਈਡ ਮੈਨੂੰ ਬੈੱਡ ਤੇ ਕਰਨਾ ਵੀ ਪੁੱਤ ਜੇ ਕੋਈ ਚੀਜ਼ ਵੀ ਮੰਗਾਉਣੀ ਆ ਤੇ ਮੈਂ ਮੁੰਡੇ ਨੂੰ ਘੱਲ ਕੇ ਮੰਗਵਾ ਦੇਣੀ ਪਰ ਤੂੰ ਬਾਹਰ ਨਹੀਂ ਜਾਣਾ ਇੱਥੋਂ ਤੱਕ ਉਹਨੇ ਮੇਰਾ ਸਾਥ ਦਿੱਤਾ ਅੱਜ ਵੀ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਹਜੇ ਫਸੇ ਹੋਏ ਹਾਂਜੀ ਹਾਂਜੀ ਕਰਦੇ ਨੇ ਨਸ਼ਾ ਹਾਂਜੀ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ ਠੀਕ ਹੈ ਮੇਰਾ ਵੀਰੇ ਉਹਨਾਂ ਨੂੰ ਇਹੀ ਮੈਸੇਜ ਆ ਵੀ ਬਾਈ ਇਹ ਆਪਾਂ ਜੇ ਸਰਕਾਰਾਂ ਦੇ ਰਵੇ ਵੀ ਸਰਕਾਰ ਬੰਦ ਕਰ ਦੂਗੀ ਨਸ਼ਾ ਕਿਤੇ ਮਿਲੇ ਹੀ ਨਾ ਤਾਂ ਬੰਦਾ ਨਸ਼ਾ ਕਰੂਗਾ ਹੀ ਨਾ ਇਹ ਬਾਈ ਤੁਹਾਨੂੰ ਆਪ ਨੂੰ ਬਦਲਣਾ ਪੈਣਾ ਸਰਕਾਰਾਂ ਆਪਦੇ ਲੈਵਲ ਤੇ ਚਲੋ ਕਰਨੀਆਂ ਜਾਂ ਨਹੀਂ ਕਰਨੀਆਂ ਜਾਂ ਕਰ ਰਹੀਆਂ ਉਹ ਆਪਾਂ ਨਹੀਂ ਕਹਿ ਸਕਦੇ ਬਟ ਤੁਹਾਨੂੰ ਨਸ਼ੇ ਨੂੰ ਆਪ ਅਵੋਇਡ ਕਰਨਾ ਪੈਣਾ ਨਸ਼ਾ ਵੀਰੇ ਇੱਕ ਬਿਮਾਰੀ ਆ ਇਹਦਾ ਇਲਾਜ ਵੀ ਹੈਗਾ ਠੀਕ ਆ ਇਹਦਾ ਇਲਾਜ ਥੋੜਾ ਦੈਲਾ ਤੇ ਦਵਾਈ ਥੋੜਾ ਮਾਨਾ ਆ ਦੇ ਮਨ ਦੀ ਰੂਹ ਦੀ ਦਵਾਈ ਨਾਲ ਬੰਦਾ ਠੀਕ ਹੋ ਸਕਦਾ ਜੇ ਕਹਿ ਦੇ ਡਾਕਟਰਾਂ ਨੂੰ ਇੰਨੇ ਪੈਸੇ ਪਾਟ ਲਗੇ ਇੱਥੇ ਸੈਂਟਰ ਕੱਟ ਲਗੇ ਮੈਂ ਭਾਈ 8-9 ਸੈਂਟਰ ਕੱਟੇ ਆ ਕਿਸੇ ਸੈਂਟਰ ਨੇ ਨਹੀਂ ਮੈਨੂੰ ਛਡਵਾਇਆ ਸੈਂਟਰੋ ਆ ਕੇ ਮੈਨੂੰ ਜਿਆਦਾ ਲੱਗਦਾ ਸੀ ਕਿਉਂਕਿ ਆਪਣੇ ਪੰਜਾਬ ਦੇ ਸੈਂਟਰਾਂ ਦਾ ਬਹੁਤ ਮੰਦਾ ਹਾਲ ਆ ਤੇ ਇਹ ਬਈ ਛੱਡਿਆ ਜਾ ਸਕਦਾ ਐਡੀ ਵੱਡੀ ਨਹੀਂ ਗੱਲ ਜੇ ਬਿਮਾਰੀ ਆ ਤੇ ਦਾ ਇਲਾਜ ਵੀ ਹੈਗਾ ਤੇ ਇਸ ਤਰ੍ਹਾਂ ਕਰਕੇ ਤੁਸੀਂ ਆਪਦੇ ਮਾਪਿਓ ਨੂੰ ਸੁਣੋ ਵੀ ਕੀ ਕਹਿਣਾ ਚਾਹੁੰਦੇ ਤੁਹਾਨੂੰ ਠੀਕ ਹੈ ਕਈ ਬੰਦੇ ਆ ਕਹਿ ਦਿੰਦੇ ਵੀ ਯਾਰ ਅਸੀਂ ਨਸ਼ਾ ਕਰਦੇ ਆ ਸਾਨੂੰ ਐ ਕਹਿੰਦੇ ਨਸ਼ਾ ਕਰਦੇ ਆ ਸਾਨੂੰ ਕਦੇ ਘਰਦਿਆਂ ਨੇ ਆ ਨਹੀਂ ਪੁੱਛਿਆ ਵੀ ਅਸੀਂ ਨਸ਼ਾ ਕਿਉਂ ਕਰਦੇ ਆ ਸੀਐਮ ਭਗਵੰਤ ਮਾਨ ਜੀ ਹੋਰਾਂ ਨੇ ਕਿਹਾ ਸੀਗਾ ਵੀ ਜੇਕਰ ਕੋਈ ਇਸ ਰਾਹ ਤੋਂ ਮੁੜ ਕੇ ਬੰਦੇ ਸੁਧਰਨਗੇ ਵੀ ਨਾੈਂ ਸੈਂਟਰ ਬਣਾਉਂਗਾ ਬੰਦੇ ਛੱਡਣਗੇ ਨਸ਼ਾ ਤੇ ਉਹਨਾਂ ਨੂੰ ਅਸੀਂ ਐਜ਼ ਅ ਕਾਉਂਸਲਰ ਜੋਬ ਦੇਵਾਂਗੇ ਜਾਂ ਕੋਈ ਹੋਰ ਸਰਕਾਰੀ ਜੋਬ ਦੇਵਾਂਗੇ ਵੀ ਕਹਿੰਦਾ ਭਾਵ ਉਹਨਾਂ ਦਾ ਭਵਿੱਖ 'ਚ ਸਾਥ ਦੇਵਾਂਗੇ ਅਸੀਂ ਵੀ ਹੁਣ ਯਾਰ ਮੈਂ ਜੀ 1 ਸਾਲ ਤੇ ਮੈਨੂੰ 9 ਮਹੀਨੇ ਹੋ ਚੁੱਕੇ ਆ ਬਿਲਕੁਲ ਕਲੀਨ ਆ ਮੈਂ ਕੋਈ ਨਸ਼ਾ ਨਹੀਂ ਗਾ ਜਿਆ ਆ ਦਾ ਪਰਿਵਾਰ ਚ ਰਹਿਣਾ ਖੇ ਦਾ ਉਹਦਾ ਕੰਮ ਕਰਦਾ ਜੀ ਹੁਣ ਮੇਰਾ ਕੋਈ ਰੁਜ਼ਗਾਰ ਮਾੜਾ ਮੋਟਾ ਮੁਰਗੀਖਾਨਾ ਬਣਾਇਆ ਦੁੱਧ ਦਾ ਕੰਮ ਗਾਵਾਂ ਗੋਮਾਂ ਦਾ ਦੁੱਧ ਦਪਾਈਦਾ ਹਾਂ ਬਟ ਜੇ ਸੀਐਮ ਮਾਨ ਸਾਹਿਬ ਜਾਂ ਪੰਜਾਬ ਸਰਕਾਰ ਸਾਡਾ ਸਾਥ ਦਵੇ ਕੋਈ ਸਰਕਾਰੀ ਨੌਕਰੀ ਮੈਨੂੰ ਦਵੇ ਤਾਂ ਮੈਂ ਇੱਕ ਗੱਲ ਕਹਿਣਾ ਜੀ ਜੇ ਮੈਂ ਰੋਟੀ ਪੈ ਗਿਆ ਤਾਂ ਤਿੰਨ ਚਾਰ ਮੈਂ ਬੰਦੇ ਜ਼ਰੂਰ ਰੋਟੀ ਪਾਉਂਗਾ ਤੇ ਆਪਦੀ ਜੇ ਮੈਨੂੰ ਕੋਈ ਵੀ ਜੌਬ ਦਿੱਤੀ ਐਜ਼ ਅ ਕਾਉਂਸਲਿੰਗ ਵਾਲੀ ਜੌਬ ਦਿੱਤੀ ਕੁਝ ਵੀ ਮੈਨੂੰ ਜੌਬ ਦਿੱਤੀ ਪੂਰੀ ਮੈਂ 100% ਆਪਦੀ ਜੌਬ ਨਿਭਾਉਂਗਾ ਜੀ ਪੂਰੀ ਮੈਂ ਵਾਹ ਲਾ ਦੂੰਗਾ ਹੁਣ ਅਸੀਂ ਹੁਣ ਸਮਾਜ ਦੀ ਗੱਲ ਮੰਨੀ ਸਰਕਾਰਾਂ ਦੀ ਗੱਲ ਮੰਨੀ ਵੀ ਕਹਿੰਦਾ ਭਾਬ ਵੀ ਤੁਸੀਂ ਛੱਡੋ ਅਸੀਂ ਹੁਣ ਛੱਡਿਆ ਹੁਣ ਸਾਡਾ ਸਰਕਾਰ ਸਾਥ ਦਵੇ ਜੀ ਜੇ ਹੁਣ ਸਰਕਾਰ ਸਾਡਾ ਸਾਥ ਦਊਗੀ ਸਮਾਜ ਲਈ ਇੱਕ ਬਹੁਤ ਵੱਡੀ ਸੇਧ ਮਿਲੂਗੀ ਵੀ ਯਾਰ ਉਹਨੇ ਨਸ਼ਾ ਛੱਡਿਆ ਸੀਗਾ ਉਹਨੂੰ ਸਰਕਾਰ ਨੇ ਉਹਦੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਉਹਨੂੰ ਸਰਕਾਰੀ ਨੌਕਰੀ ਦੇਤੀ ਇਹ ਬਹੁਤ ਹੀ ਵੱਡੀ ਗੱਲ ਜਾਊਗੀ ਸੀਐਮ ਮਾਨ ਸਾਹਿਬ ਜੇ ਸੋਚਣ ਵੀ ਇਹ ਬੰਦੇ ਨੂੰ 10ਵੇਂ ਜੇ ਨੌਕਰੀ ਦੇ ਦਿਆਂ ਤੇ ਕਿੰਨੇ ਲੋਕਾਂ ਤੱਕ ਗਾਂ ਇਹ ਸੁਨੇਹਾ ਪਹੁੰਚੂਗਾ ਵੀ ਅਰ ਜੇ ਬੰਦਾ ਛੱਡ ਕੇ ਵੀ ਬੰਦਾ ਸਟੈਂਡ ਹੋ ਸਕਦਾ ਐਡੀ ਗੱਲ ਨੇ ਵੀ ਬੰਦਾ ਭਰਤੀ ਹੋਊਗਾ ਪੰਜਾਬ ਪੁਲਿਸ ਚ ਜਾਂ ਆਰਮੀ ਚ ਇਹੀ ਸਰਕਾਰੀ ਨੌਕਰੀਆਂ ਹੈਗੀਆਂ